ਪੰਜਾਬੀਓ, ਅੱਜ ਦੀ ਵੀਡੀਓ ਥੋੜੀ ਜਿਹੀ ਮਜ਼ੇਦਾਰ ਹੋਣ ਵਾਲੀ ਆ। guru randhawa ਨੇ sidhu Moosewala ਦੇ ਬਾਪੂ ਨੂੰ ਫੋਨ ਲਾ ਕੇ ਮਾਫੀ ਮੰਗੀ, ਅੱਗੋਂ ਬਾਪੂ ਨੇ ਕੀ ਜਵਾਬ ਦਿੱਤਾ ਇਹ ਤੇ ਗੱਲ ਵੀ ਕਰਾਂਗੇ, ਪਰ ਪਹਿਲਾਂ ਇਹ ਗੱਲ ਨਾਲ ਜੁੜਦੀ ਪਹਿਲੀ ਸਟੋਰੀ ਦੱਸ ਦਈਏ ਥੋੜੀ ਜਿਹੀ ਸ਼ਾਰਟ ਦੇ ਵਿੱਚ, ਜਿਹੜੇ ਲੋਕਾਂ ਨੂੰ ਹਲੇ ਵੀ ਨਹੀਂ ਪਤਾ। ਹੋਇਆ ਇਹ ਸੀ ਕਿ ਸਿੱਧੂ ਦੇ ਬਾਪੂ ਦੀ ਇੱਕ ਇੰਟਰਵਿਊ ਆਈ ਕੁਝ ਦਿਨ ਪਹਿਲਾਂ, ਪੂਰੀ ਫੈਮਿਲੀ ਦੀ, ਉਹਨਾਂ ਦੀ ਮਾਤਾ ਵੀ ਨਾਲ ਸੀ। ਉਹਦੇ ਵਿੱਚ ਸਿੱਧੂ ਦੇ ਬਾਪੂ ਨੇ ਦੱਸਿਆ ਸੀ ਕਿ ਅਸੀਂ ਸਿੱਧੂ ਦਾ ਗਾਣਾ ਤੀਹ ਤਰੀਕ ਦੇ ਨੇੜੇ ਤੇੜੇ ਛੱਡਾਂਗੇ, ਜਿਹਨੂੰ ਕੋਈ ਭੁਲੇਖਾ ਤਾਂ ਫਿਰ ਉਹ ਬਰਾਬਰ ਆਪਦਾ ਗਾਣਾ ਛੱਡ ਕੇ ਦੇਖ ਲਵੇ, ਲੱਗ ਜੂ ਪਤਾ ਵੀ ਕੌਣ ਕਿੰਨੇ ਪਾਣੀ 'ਚ। ਇਹਦੇ ਵਿੱਚ ਕੁਝ ਗਲਤ ਨਹੀਂ ਜੀ, ਇਹ ਇੱਕ ਆਤਮ ਵਿਸ਼ਵਾਸ ਹੁੰਦਾ ਹੈ, ਪਤਾ ਹੁੰਦਾ ਕਿ ਸਾਡਾ ਬੰਦਾ ਕਿੰਨੇ ਪਾਣੀ 'ਚ ਆ। ਤੇ ਸਿੱਧੂ ਦੇ ਬਾਪੂ ਨੂੰ ਇਹ ਗੱਲਾਂ ਬੋਲਣੀਆਂ ਹੀ ਕਿਉਂ ਪੈਂਦੀਆਂ ਨੇ, ਸੋਚਣ ਵਾਲੀ ਗੱਲ ਤਾਂ ਇਹ ਆ। ਇਹ ਤਾਂ ਬੋਲਣਾ ਪੈਂਦਾ ਕਿਉਂਕਿ ਤੀਜੇ ਦਿਨ ਕੋਈ ਨਾ ਕੋਈ ਉੱਠ ਕੇ ਨਾ ਸਿੱਧੂ ਨੂੰ ਭੰਡਣ ਲੱਗ ਜਾਂਦਾ, ਅੱਜ ਵੀ, ਜਦੋਂ ਕਿ ਉਹ ਇਸ ਦੁਨੀਆ ਤੇ ਵੀ ਹੈ ਨਹੀਂ। ਕੋਈ ਕਹਿੰਦਾ ਜੀ ਇਹ ਫੇਕ ਕਲਿੱਕਾਂ ਕਰਾ ਕੇ ਵਿਊ ਲੈਂਦੇ ਨੇ, ਕੋਈ ਕਹਿੰਦਾ ਇਹ ਏ ਆਈ ਨਾਲ ਵੀਡੀਓ ਬਣਾਉਂਦੇ ਨੇ, ਕੋਈ ਕਹਿੰਦਾ ਕੋਈ ਚੱਕਰ ਨਹੀਂ। ਫਿਰ ਇਹ ਚੀਜ਼ਾਂ ਕਰਕੇ ਸਿੱਧੂ ਦੇ ਡੈਡੀ ਨੂੰ ਦੱਸਣਾ ਪੈਂਦਾ ਕਿ ਭਾਈ ਦੇਖੋ, ਅਸੀਂ ਤਾਂ ਇੱਕ ਤਰ੍ਹਾਂ ਹੀ ਭੁਲੇਖਾ ਕੱਢ ਸਕਦੇ ਹਾਂ ਤੁਹਾਡਾ, ਹੋਰ ਤਾਂ ਹੁਣ ਸਾਡੇ ਕੋਲ ਕੋਈ ਹੱਲ ਨਹੀਂ। ਜਿਹੜਾ ਬਾਹਲਾ ਔਖਾ ਹੈ, ਆਪਦਾ ਗਾਣਾ ਇੱਕੋ ਹੀ ਤਰੀਕ ਨੂੰ, ਜਿਹੜੀ ਤਰੀਕ ਨੂੰ ਅਸੀਂ ਸਿੱਧੂ ਦਾ ਗਾਣਾ ਰਿਲੀਜ਼ ਕਰਾਂਗੇ ਉਸੇ ਤਰੀਕ ਨੂੰ ਤੁਸੀਂ ਕਰ ਲਓ। ਇਹ ਤਾਂ ਹੁਣ ਲੋਕਾਂ ਨੇ ਦੱਸਣਾ ਨਾ ਵੀ ਕਿਹੜਾ ਕਿਹਨੂੰ ਵੱਧ ਸੁਣਦਾ, ਯਾਰ ਆਪੇ ਪਤਾ ਲੱਗ ਜੂ ਹਨਾ। ਇਹ ਤਾਂ ਕੋਈ ਬਹੁਤ ਵੱਡਾ ਕੋਈ ਰੋਕੇਟ ਸਾਇੰਸ ਨਹੀਂ ਹੈਗੀ। ਚਲੋ ਜੀ, ਸਿੱਧੂ ਦੇ ਬਾਪੂ ਨੇ ਇਹ ਗੱਲਾਂ ਕੀਤੀਆਂ, ਹੋਰ ਵੀ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਇੰਟਰਵਿਊ ਦੇ ਵਿੱਚ, ਤੁਸੀਂ ਜਾ ਕੇ ਦੇਖ ਲਿਓ। ਫੇਰ ਜੀ guru randhawa ਭਾਜੀ ਆਉਂਦੇ ਨੇ ਆਪਣੇ, ਜਿਨ੍ਹਾਂ ਨੇ ਪਹਿਲਾਂ ਦਿਲਜੀਤ ਨਾਲ ਵੀ ਪੰਗਾ ਲੈ ਕੇ ਆਪਦੇ ਕਮੈਂਟ ਬੰਦ ਕਰਕੇ ਰੱਖੇ। ਫਿਰ ਇਹ ਆ ਕੇ ਜੀ ਅੱਜ ਇਹਨਾਂ ਦਾ ਕੋਈ ਗਾਣਾ ਰਿਲੀਜ਼ ਹੋਇਆ ਗੁਰੂ ਦਾ। ਪਹਿਲਾਂ ਤਾਂ ਮੈਂ ਗੁਰੂ ਭਰਾਵਾ ਤੈਨੂੰ ਅੱਗੇ ਵਧਣ ਤੋਂ ਪਹਿਲਾਂ ਤੈਨੂੰ ਦੱਸ ਦੇਵਾਂ ਕਿ ਕੋਈ ਨਹੀਂ ਕਹਿੰਦਾ ਕਿ ਤੂੰ ਛੋਟਾ ਸਟਾਰ ਹੈ, ਤੂੰ ਬਹੁਤ ਵੱਡਾ ਸਟਾਰ ਹੈ, ਠੀਕ ਹੈ। ਵੱਡੇ ਉਹ ਹੁੰਦੇ ਨੇ ਜਿਹੜੇ ਆਪਦੀ ਇੱਜ਼ਤ ਕਰਾਉਣੀ ਜਾਣਦੇ ਹੋਣ। ਵੱਡੇ ਸਟਾਰ ਨੇ ਨਾ ਜਿਹੜੇ, ਫਿਰ ਉਹ ਵੱਡਿਆਂ ਵਰਗੀਆਂ ਗੱਲਾਂ ਹੀ ਕਰਦੇ ਹੁੰਦੇ ਨੇ। ਪਰ ਗੁਰੂ ਨੇ ਕੀ ਕੀਤਾ, ਆਪਦੇ ਗਾਣੇ ਦਾ ਪੋਸਟਰ ਪਾਇਆ ਤੇ ਥੱਲੇ ਲਿਖਤਾ ਆਜੋ ਸਤਾਈ ਨੂੰ ਜਿਹਨੇ ਆਉਣਾ, ਪਿੱਛੇ ਲਾਤਾ ਜੀ ਚੀਮੇ ਬਾਈ ਦਾ ਗਾਣਾ। ਬਸ ਫੇਰ ਕੀ ਸੀ, ਕੁਝ ਸਿੱਧੂ ਬਾਈ ਦੇ ਫੈਨ ਤੇ ਕੁਝ ਊਂ ਵੀ ਜਿਹੜੇ ਸਿੰਸੀਅਰ ਲੋਕ ਨੇ, ਉਹਨਾਂ ਨੂੰ ਇਹ ਗੱਲ ਨਹੀਂ ਚੰਗੀ ਲੱਗੀ। ਉਹਨਾਂ ਨੇ ਗੁਰੂ ਦੇ ਕਮੈਂਟਾਂ ਦੇ ਵਿੱਚ ਪ੍ਰਸ਼ਾਦ ਵੰਡਣਾ ਸ਼ੁਰੂ ਕਰਤਾ ਤੇ ਗੁਰੂ ਭਾਈ ਸਾਹਿਬ ਆਪਦਾ ਕਮੈਂਟ ਸੈਕਸ਼ਨ ਆਫ ਕਰ ਗਏ। ਠੀਕ ਹੈ ਜੀ, ਇਹ ਤਾਂ ਹੁਣ ਤੁਹਾਨੂੰ ਪਤਾ ਲੱਗ ਗਿਆ ਕਿ ਕਹਾਣੀ ਕੀ ਹੈ। ਫੇਰ ਅੱਜ ਦੀ ਡੇਟ 'ਚ ਪਹਿਲਾਂ ਸਿੱਧੂ ਤੋਂ ਦੋ ਢਾਈ ਘੰਟੇ ਪਹਿਲਾਂ guru randhawa ਦਾ ਗਾਣਾ ਰਿਲੀਜ਼ ਹੁੰਦਾ ਜਿਹਦਾ ਨਾਮ ਹੈ ਸ਼ਕੀਨੀ, ਤੇ ਦੂਸਰਾ ਜੀ ਗਿਆਰਾਂ ਵਜੇ ਸਿੱਧੂ ਮੂਸੇਵਾਲੇ ਦੇ ਗਾਣੇ ਬਰੋਟੇ ਦਾ ਟੀਜ਼ਰ ਰਿਲੀਜ਼ ਹੁੰਦਾ ਹੈ। ਤੇ ਜਦੋਂ ਹੀ ਟੀਜ਼ਰ ਰਿਲੀਜ਼ ਹੋ ਗਿਆ ਤਾਂ ਦੇਖਿਆ ਗੁਰੂ ਭਾਜੀ ਉਹਨਾਂ ਨੇ ਦੇਖਿਆ ਹੋਊਗਾ ਕਿ ਮੇਰਾ ਗਾਣਾ ਪਏ ਨੂੰ ਤਾਂ ਦੋ ਘੰਟੇ ਢਾਈ ਹੋ ਗਏ, ਹਲੇ ਛੇ ਸੱਤ ਲੱਖ ਵਿਊ ਪਹੁੰਚਿਆ। ਉਧਰ ਜਦੋਂ ਸਿੱਧੂ ਨੇ ਗਾਣਾ, ਸਿੱਧੂ ਦਾ ਟੀਜ਼ਰ ਪੈ ਗਿਆ ਤਾਂ ਸੋਲਾਂ ਸਤਾਰਾਂ ਮਿੰਟ ਦੇ ਵਿੱਚ ਹੀ ਪੰਜ ਲੱਖ ਤੋਂ ਉੱਪਰ ਟੱਪ ਗਿਆ। ਗੁਰੂ ਨੇ ਕਿਹਾ ਵੀ ਇਹ ਤਾਂ ਪੌਣੇ ਘੰਟੇ 'ਚ ਹੀ ਮੈਨੂੰ ਪਾਰ ਕਰ ਜੂ, ਰੱਬ ਜਾਣੇ ਗੁਰੂ ਦੇ ਮਨ 'ਚ ਕੁਛ ਆਈ ਹੋਣੀ ਆ ਬਾਈ ਜੀ ਗੱਲ। ਤੇ ਫਿਰ ਹੁਣ ਤੁਸੀਂ ਜਿਹੜੀ ਗੁਰੂ ਦੀ ਫੋਨ ਕਰਨ ਵਾਲੀ ਗੱਲ ਹੈ, ਸਿੱਧੂ ਦੇ ਬਾਪੂ ਨੂੰ ਫੋਨ ਕੀਤਾ ਹੈ, ਉਹ ਉਹਦੇ ਨਾਲ ਰਿਲੇਟਡ ਗੱਲ ਆਹ ਦੇਖੋ। ਪਹਿਲਾਂ ਤੁਸੀਂ ਆਹ ਸਕਰੀਨਸ਼ਾਟ ਦੇਖੋ, ਇਹ ਮੇਰੇ ਇੰਸਟਾ ਡੀ ਐਮ ਦੇ ਸਕਰੀਨਸ਼ਾਟ ਨੇ। ਮੈਨੂੰ ਇੱਕ ਮੁੰਡੇ ਨੇ ਮੈਸੇਜ ਕੀਤਾ, ਕਹਿੰਦਾ ਬਾਈ ਜੀ ਤੁਹਾਨੂੰ ਇੱਕ ਗੱਲ ਦੱਸਣੀ ਆ ਵੀ ਸਿੱਧੂ ਮੂਸੇਵਾਲੇ ਦੇ ਬਾਪੂ ਨੂੰ ਹੁਣੇ ਹੁਣੇ guru randhawa ਦਾ ਫੋਨ ਆਇਆ ਤੇ ਉਹਨੇ ਮਾਫੀ ਮੰਗ ਲਈ ਕਿ ਬਾਪੂ ਗਲਤੀ ਹੋ ਗਈ, ਵੀ ਮੈਨੂੰ ਚਾਹੀਦਾ ਨਹੀਂ ਸੀ ਆਹ ਪੰਗਾ ਪਾਉਣਾ। ਮੈਂ ਕਿਹਾ ਤੈਨੂੰ ਕਿਵੇਂ ਪਤਾ, ਕੋਈ ਪ੍ਰੂਫ ਤਾਂ ਦੇ। ਕਹਿੰਦਾ ਮੇਰਾ ਪਿੰਡ ਮੂਸੇ ਦੇ ਨੇੜੇ ਹੀ ਆ, ਮੂਸੇ ਦਾ ਕੋਈ ਮੇਰਾ ਦੋਸਤ ਹੈ, ਉਹ ਸਿੱਧੂ ਦੇ ਬਾਪੂ ਦੇ ਕੋਲ ਹੀ ਖੜਾ ਸੀ ਜਦੋਂ ਗੁਰੂ ਦਾ ਫੋਨ ਆਇਆ।
ਮੈਂ ਉਹਨੂੰ ਕਿਹਾ, ਮੈਂ ਚੱਲ ਕੋਈ ਪ੍ਰੂਫ ਦੇ, ਨਾਲੇ ਤੂੰ ਮੈਨੂੰ ਹੀ ਕਿਉਂ ਦੱਸਦਾ ਇਹ ਚੀਜ਼ਾਂ? ਤੇ ਉਹ ਬੰਦੇ ਦੀ ਆਈਡੀ ਵੀ ਮੈਨੂੰ ਫੇਕ ਲੱਗੀ, ਉਹਦੇ ਉੱਪਰ ਫੋਟੋ ਹੋਰ ਹੀ ਲਾਈ ਹੋਈ ਆ, ਮਤਲਬ ਫੇਕ ਆਈਡੀ ਦਾ ਪਤਾ ਲੱਗ ਜਾਂਦਾ ਕਿ ਐਵੇਂ ਲੋਕ ਕਈ ਗੱਲਾਂ ਭੜਕਾਉਣੀਆਂ ਚਾਹੁੰਦੇ ਨੇ। ਮੈਂ ਇਹ ਵੀਡੀਓ ਪਾਈ ਹੋਈ ਤਾਂ ਮੈਂ ਜਦੋਂ ਉਹਦੀ ਚੈਟ ਪੜ੍ਹੀ, ਮੇਰੇ ਮਨ 'ਚ ਆਈ ਗੱਲ ਵੀ ਨਾਲੇ ਤਾਂ ਲੋਕਾਂ ਨੂੰ ਇਹ ਪਤਾ ਲੱਗ ਜੂ ਕਿ ਲੋਕ ਕਿਵੇਂ ਮਤਲਬ ਗੁੰਮਰਾਹ ਕਰਨਾ ਚਾਹੁੰਦੇ ਹੁੰਦੇ ਨੇ, ਹਨਾ, ਵੀ ਤੀਲੀ ਲਾਉਣਾ ਚਾਹੁੰਦੇ ਹੁੰਦੇ ਨੇ। ਉਹ ਹੁਣ ਮੇਰੀਆਂ ਵੀਡੀਓ ਦੇਖਦਾ ਇੰਸਟਾਗ੍ਰਾਮ ਤੇ, ਮੈਂ ਤਾਂ ਕ੍ਰੀਏਟਰ ਆ ਯਾਰ, ਮੈਨੂੰ ਤਾਂ ਰੋਜ਼ ਪਤਾ ਨਹੀਂ ਕਿੰਨੇ ਸੌ ਡੀਐਮ ਆਉਂਦਾ, ਹਨਾ। ਉਹ ਮੈਂ ਅੱਜ ਬੈਠਾ ਸੀ ਕਿਤੇ ਆਨਲਾਈਨ ਹੀ, ਮੈਂ ਉਹ ਡੀਐਮ ਦੇਖ ਲਿਆ ਉਸੇ ਟਾਈਮ, ਤੇ ਉਹ ਬੰਦੇ ਨੇ ਇਹ ਕਹਿਣਾ ਚਾਹਿਆ, ਉਹਨੂੰ ਇਹ ਸੀ ਕਿ ਗੱਲ ਸੁਣੂ, ਇਹਨੂੰ ਮਸਾਲੇਦਾਰ ਖਬਰ ਮਿਲੂ, ਇਹ ਵੀਡੀਓ ਪਾਊ ਤੇ ਫਿਰ ਰੌਲਾ ਪੈ ਜੂ ਵੀ ਆਪਾਂ ਇਹ, ਹਨਾ। ਪਰ ਮੈਂ ਤੁਹਾਨੂੰ ਕਹਿਣਾ ਬਿਲਕੁਲ ਫੇਕ ਗੱਲ ਹੈ, ਇਹਦੇ ਵਿੱਚ ਕੋਈ ਸੱਚਾਈ ਨਹੀਂ, ਜਮੀ ਫੇਕ ਹੈ, ਕੋਈ ਫੋਨ ਨਹੀਂ ਲਾਇਆ, ਕੁਝ ਨਹੀਂ ਹੋਇਆ। ਪਰ ਹਾਂ, ਜੇ ਇਦਾਂ ਹੋ ਜਾਵੇ, ਆ ਜਾਵੇ ਸਵਾਦ। ਬਾਕੀ ਟੀਜ਼ਰ ਕਿਵੇਂ ਲੱਗਿਆ ਸਿੱਧੂ ਦਾ, ਇਹਦੇ ਬਾਰੇ ਵੀ ਚਾਨਣਾ ਪਾ ਕੇ ਜਾਇਓ। ਸਤਿ ਸ਼੍ਰੀ ਅਕਾਲ ਜੀ।